ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਸਤਿਗੁਰੂ ਜੀ ਕਿਰਪਾ ਕਰਦੇ ਨੇ। ਮਹਾਰਾਜ ਫਰਮਾਉਂਦੇ ਨੇ, ਗਿਆਨ ਅੰਜਨ ਜਾਂ ਕੀ ਨੇਤਰੀ ਪੜਿਆ। ਗਿਆਨ ਅੰਜਨ ਇੱਕ ਰੋਸ਼ਨੀ ਹੈ ਸਾਡੀਆਂ ਅੱਖਾਂ ਦੀ, ਨੇਤਰਾਂ ਦੀ। ਇਸ ਨੇਤਰਾਂ ਦੀ ਰੋਸ਼ਨੀ ਦੇ ਨਾਲ ਬੰਦਾ ਕਿੱਥੋਂ ਤੱਕ ਵੇਖ ਸਕਦਾ ਹੈ? ਵੱਧ ਤੋਂ ਵੱਧ ਬੰਦਾ ਜਿੱਥੋਂ ਤੱਕ ਉਹਦੀ ਨਿਗਾਹ ਜਾਂਦੀ ਹੈ, ਜਿੱਥੋਂ ਤੱਕ ਰੋਸ਼ਨੀ ਹੈ, ਉਥੋਂ ਤੱਕ ਮਨੁੱਖ ਦੇਖ ਸਕਦਾ। ਪਰ ਇੱਕ ਵਾਹਿਗੁਰੂ ਜੀ ਦੇ ਘਰ ਦਾ ਨੂਰ ਹੈ, ਇਹ ਪਰਮਾਤਮਾ ਦੇ ਘਰ ਦੀ ਬੰਦਗੀ ਸਿਮਰਨ ਜਿਹੜਾ ਹੈ। ਮਹਾਰਾਜ ਕਹਿੰਦੇ ਨੇ ਇਹ ਵੀ ਇਹ ਗਿਆਨ ਹੈ ਤੇ ਇਹ ਗਿਆਨ ਦਾ ਅੰਜਨ, ਅੰਜਨ ਕਹਿੰਦੇ ਨੇ ਸੁਰਮੇ ਨੂੰ। ਇਹ ਗਿਆਨ ਦਾ ਸੁਰਮਾ ਜਿਸ ਆਤਮਾ ਦੇ ਵਿੱਚ ਪੈ ਜਾਵੇ ਉਹਨੂੰ ਗਿਆਨ ਹੋ ਜਾਂਦਾ, ਸੋਝੀ ਆ ਜਾਂਦੀ ਹੈ, ਸਮਝ ਆ ਜਾਂਦੀ ਹੈ। ਬਾਹਰ ਦੀ ਨਿਗਾਹ ਸਾਇੰਸ ਕਹਿੰਦੀ ਹੈ ਸਾਨੂੰ ਉਹ ਚੀਜ਼ ਦਿਖਾਈ ਦਿੰਦੀ ਹੈ ਜਿਸ ਚੀਜ਼ ਦੇ ਉੱਤੇ ਧੁੱਪ ਪੈ ਕੇ, ਰੋਸ਼ਨੀ ਪੈ ਕੇ, ਟਕਰਾ ਕੇ ਮੁੜ ਸਾਡੀਆਂ ਅੱਖਾਂ ਦੇ ਉੱਤੇ ਆ ਕੇ ਅਸਰ ਕਰੇ। ਸਾਨੂੰ ਉਹ ਚੀਜ਼ ਦਿਖਾਈ ਨਹੀਂ ਦਿੰਦੀ ਜਿਸ ਤੋਂ ਰੋਸ਼ਨੀ ਆਰ ਪਾਰ ਹੋ ਜਾਵੇ। ਜਿਹੜੀ ਚੀਜ਼ ਦੇ ਉੱਤੇ ਰੋਸ਼ਨੀ ਪੈ ਕੇ ਮੁੜ ਕੇ ਵਾਪਸ ਆ ਰਹੀ ਹੈ, ਉਹ ਚੀਜ਼ ਸਾਨੂੰ ਵਿਖਾਈ ਦੇ ਰਹੀ ਹੈ, ਪਰ ਜਿਹੜੀ ਚੀਜ਼ ਤੋਂ ਰੋਸ਼ਨੀ ਆਰ ਪਾਰ ਨਿਕਲ ਜਾਂਦੀ ਹੈ, ਸਾਇੰਸ ਕਹਿੰਦੇ ਨੇ ਉਹ ਚੀਜ਼ ਸਾਨੂੰ ਵਿਖਾਈ ਨਹੀਂ ਦਿੰਦੀ। ਸਾਡੀ ਨਿਗਾਹ ਜਿਹੜੀ ਹੈ ਉਹ ਦੁਨੀਆ ਦੇ ਅੰਦਰ ਕੇਵਲ ਤੇ ਕੇਵਲ ਕੁਝ ਫਾਸਲੇ ਤੱਕ ਹੀ ਦੇਖ ਸਕਦੀ ਹੈ। ਪਰ ਹਜ਼ੂਰ ਜੀ ਆਖਦੇ ਨੇ ਕਿ ਜਿਨ੍ਹਾਂ ਦੇ ਆਤਮਾ ਦੇ ਵਿੱਚ ਵਾਹਿਗੁਰੂ ਜੀ ਦਾ ਨਾਮ ਜਾਂ ਕਹਿ ਦਈਏ ਕਿ ਇਹ ਗਿਆਨ ਦਾ ਅੰਜਨ ਸੁਰਮਾ ਪੈ ਗਿਆ। ਅਸੀਂ ਸੁਖਮਨੀ ਸਾਹਿਬ ਬਾਣੀ ਪੜ੍ਹਦੇ ਹਾਂ। ਸੁਖਮਨੀ ਸਾਹਿਬ ਬਾਣੀ ਦੇ ਅੰਦਰ ਹਜ਼ੂਰ ਜੀ ਕਹਿ ਰਹੇ ਨੇ, ਦੀਨ ਦਿਆਲ ਸੱਚੇ ਸਤਿਗੁਰੂ ਜੀ ਫਰਮਾਉਂਦੇ ਨੇ, ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਵਿਨਾਸ਼। ਗਿਆਨ ਦਾ ਅੰਜਨ ਸੁਰਮਾ ਮੇਰੇ ਵਾਹਿਗੁਰੂ ਸੱਚੇ ਸਤਿਗੁਰੂ ਜੀ ਨੇ ਦਿੱਤਾ, ਇਹ ਸੁਰਤ ਦਿਆਂ ਨੇਤਰਾਂ ਦੇ ਵਿੱਚ ਪਾ ਦਿੱਤਾ।
ਤੇ ਉਸ ਗਿਆਨ ਦੇ ਅੰਜਨ ਨੇ ਕਰ ਕੀ ਦਿੱਤਾ? ਕਹਿੰਦੇ ਨੇ ਅਗਿਆਨ ਅੰਧੇਰ ਵਿਨਾਸ਼। ਅਗਿਆਨਤਾ ਦਾ ਜਿਹੜਾ ਹਨੇਰਾ ਸੀ, ਉਸ ਹਨੇਰੇ ਨੂੰ ਬਿਲਕੁਲ ਨਾਸ਼ ਕਰ ਦਿੱਤਾ। ਅੱਜ ਸਾਡੇ ਸਭਨਾਂ ਦੇ ਮਨ ਅੰਦਰ ਅਗਿਆਨਤਾ ਦਾ ਹਨੇਰਾ। ਮਹਾਰਾਜ ਕਹਿੰਦੇ ਨੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਅੱਜ ਅਸੀਂ ਬਾਹਰੋਂ ਬਾਹਰੋਂ ਤੇ ਗੁਰੂ ਨੂੰ ਨਮਸਕਾਰਾਂ ਕਰ ਰਹੇ ਹਾਂ, ਬਾਹਰੋਂ ਬਾਹਰੋਂ ਤੇ ਗੁਰੂ ਸਾਹਿਬ ਜੀ ਨੂੰ ਸਿਜਦੇ ਕਰ ਰਹੇ ਹਾਂ, ਪਰ ਸਾਡਾ ਅੰਦਰ ਦਾ ਮਨ ਜਿਹੜਾ ਕਿ ਉਹ ਗੁਰੂ ਨੂੰ ਗੁਰੂ ਮੰਨਣ ਦੇ ਵਿੱਚ ਜਿਹੜਾ ਹੈ ਨਾ, ਉਹ ਸਹਾਈ ਨਹੀਂ, ਮਨ ਮੰਨਦਾ ਹੀ ਨਹੀਂ। ਕਬੀਰ ਸਾਹਿਬ ਜੀ ਨੇ ਬੜੇ ਸੋਹਣੇ ਬਚਨ ਆਖੇ, ਕਹਿੰਦੇ ਨੇ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸਲਾਤ ਹਾਥ ਦੀਪ ਕੂਵੇਂ ਪਰੇ। ਮਹਾਰਾਜ ਕਹਿੰਦੇ ਨੇ ਉਹ ਉਹ ਕਿਹੜੀ ਖੁਸ਼ੀ ਦੀ ਗੱਲ ਹੈ ਕਿ ਬੰਦੇ ਦੇ ਕੋਲੇ ਚਾਨਣਾ ਵੀ ਹੋਵੇ, ਪਰ ਫਿਰ ਵੀ ਉਹ ਵਹਿਮਾਂ ਭਰਮਾਂ ਦੇ ਖੂਹ ਦੇ ਵਿੱਚ ਡਿੱਗਾ ਗਿਆ। ਸਾਹਿਬ ਕਹਿੰਦੇ ਨੇ ਇਹ ਖੁਸ਼ੀ ਦੀ ਗੱਲ ਨਹੀਂ। ਤਵੱਜੋ ਦਿਓ, ਧਿਆਨ ਦਿਓ ਪਿਆਰਿਓ, ਕਿ ਇੱਕ ਆਦਮੀ ਦਾ ਖੋਤਾ ਗਵਾਚ ਗਿਆ। ਉਹ ਵਿਚਾਰਾ ਖੋਤਾ ਭਾਲਦਾ ਪਿਆ ਕਿ ਖੋਤਾ ਲੱਭ ਜਾਵੇ ਮੇਰਾ। ਲੱਭਦਾ ਲੱਭਦਿਆਂ ਸ਼ਾਮਾਂ ਪੈ ਗਈਆਂ। ਉਸ ਨੂੰ ਲੱਗਾ ਕਿ ਨਹੀਂ, ਸ਼ਾਇਦ ਖੋਤਾ ਹੁਣ ਨਹੀਂ ਲੱਭੇਗਾ। ਘਰ ਆ ਗਿਆ। ਘਰ ਵਾਲੀ ਨੇ ਦੇਖਿਆ ਕਿ ਮੇਰਾ ਪਤੀ ਖੋਤੇ ਨੂੰ ਲੱਭਣ ਗਿਆ ਸੀ, ਤੇ ਉਸਨੇ ਆਪਣੇ ਘਰ ਵਾਲੇ ਨੂੰ ਪੁੱਛਿਆ ਕਿ ਖੋਤਾ ਲੱਭਿਆ ਕਿ ਨਹੀਂ ਲੱਭਿਆ? ਤੇ ਉਹਦੇ ਘਰ ਵਾਲੇ ਨੇ ਜਵਾਬ ਦਿੱਤਾ ਕਿ ਨਹੀਂ, ਖੋਤਾ ਨਹੀਂ ਲੱਭਿਆ। ਅਖੇ ਜੇ ਖੋਤਾ ਨਹੀਂ ਲੱਭਿਆ ਤੇ ਤੁਸੀਂ ਇੰਜ ਕਰੋ, ਇਤਮਿਨਾਨ ਦੇ ਨਾਲ ਬੈਠੋ, ਇਸ਼ਨਾਨ ਕਰੋ, ਮੈਂ ਇਤਨੇ ਚਿਰ ਨੂੰ ਖਾਣਾ ਬਣਾ ਕੇ ਲੈ ਕੇ ਆਉਣੀ ਆ, ਤੁਸੀਂ ਖਾਣਾ ਖਾਓ। ਉਹਨੇ ਇਸ਼ਨਾਨ ਕੀਤਾ, ਘਰ ਵਾਲੀ ਨੇ ਖਾਣਾ ਬਣਾਇਆ ਤੇ ਖਾਣਾ ਅੱਗੇ ਰੱਖ ਦਿੱਤਾ। ਘਰ ਵਾਲੀ ਵਿਚਾਰੀ ਫਿਰ ਰਸੋਈ ਦੇ ਵਿੱਚ ਚਲੀ ਗਈ। ਜਦੋਂ ਬਾਹਰ ਆ ਕੇ ਰੋਟੀ ਪੁੱਛਣ ਆਈ, ਦੇਖਿਆ ਕਿ ਪਤੀ ਹੈ ਹੀ ਨਹੀਂ। ਤੇ ਪੰਜ ਮਿੰਟ ਬਾਅਦ ਹੀ ਪਤੀ ਹਾਜ਼ਰ ਹੋ ਗਿਆ, ਬੜਾ ਖੁਸ਼। ਘਰ ਵਾਲੀ ਨੇ ਆਖਿਆ, ਕਹਿਣਗੇ ਕਿੱਥੇ ਗਏ ਸੀ? ਘਰ ਵਾਲੇ ਨੇ ਜਵਾਬ ਦਿੱਤਾ ਕਿ ਭਗਵਾਨ ਨੇ ਇੱਕੋ ਦਮ ਮੇਰੇ ਮਨ ਅੰਦਰ ਖਿਆਲ ਆਇਆ ਕਿ ਜੇ ਮੈਂ ਖੋਤਾ ਹੁੰਦਾ ਤੇ ਕਿੱਥੇ ਜਾਂਦਾ, ਬਸ ਉੱਥੇ ਹੀ ਪਹੁੰਚ ਗਿਆ, ਉੱਥੇ ਹੀ ਪਹੁੰਚ ਗਿਆ ਤੇ ਮੈਂ ਉਸ ਖੋਤੇ ਨੂੰ ਲੱਭ ਲਿਆ। ਸੱਚ ਹਕੀਕਤ ਇਹ ਹੈ ਕਿ ਮਨੁੱਖ ਵਾਹਿਗੁਰੂ ਜੀ ਨੇ, ਪਰਮਾਤਮਾ ਨੇ ਸਾਨੂੰ ਸਾਰੇ ਸੁੱਖ ਦਿੱਤੇ ਨੇ ਤੇ ਬੰਦਾ ਬੰਦੇ ਦੀ ਜੂਨ ਛੱਡ ਕੇ ਖੋਤਾ ਮਹਿਸੂਸ ਕਰ ਰਿਹਾ ਤੇ ਖੋਤਿਆਂ ਨੂੰ ਹੀ ਲੱਭੀ ਜਾ ਰਿਹਾ। ਕਿੱਡੀ ਕਮਾਲ ਦੀ ਗੱਲ ਹੈ। ਦੇਖੋ ਵਾਹਿਗੁਰੂ ਜੀ ਇਹ ਬੰਦਿਆਂ ਦੇ ਕੰਮ ਨਹੀਂ ਹਨ ਕਬਰਾਂ ਦੇ ਉੱਤੇ ਮੱਥਾ ਟੇਕਣੇ, ਉੱਥੇ ਤੇ ਖੋਤੇ ਨਹੀਂ ਮੱਥਾ ਟੇਕਦੇ। ਜਿਹੜੇ ਜੀ ਮਰ ਗਏ ਨੇ, ਮੁੱਕ ਗਏ ਨੇ, ਉਹਨਾਂ ਦਾ ਇਸ ਸੰਸਾਰ ਦੇ ਨਾਲ ਸੰਬੰਧ ਟੁੱਟ ਚੁੱਕਾ ਹੈ ਤੇ ਉੱਥੇ ਜਾ ਕੇ ਬੰਦਾ ਮੱਥਾ ਟੇਕ ਰਿਹਾ ਹੈ ਤੇ ਉਹ ਫਿਰ ਕਹਿ ਸਕਦੇ ਆ ਬੰਦਾ ਤੇ ਹੈ ਹੀ ਨਹੀਂ, ਉਹ ਤੇ ਖੋਤਾ ਬਣਿਆ ਹੋਇਆ। ਅਜੇ ਕਿ ਖੋਤੇ ਵੀ ਉਹਦੇ ਨਾਲੋਂ ਸਮਝਦਾਰ ਨੇ, ਪਰ ਉਹ ਖੋਤਾ ਬਣਿਆ ਪਿਆ। ਅੱਜ ਇਹ ਦੇਖਣ ਦੇ ਵਿੱਚ ਆਇਆ ਹੈ ਕਿ ਮਹਾਰਾਜ ਜੀ ਨੇ ਸਾਰੀਆਂ ਸੁੱਖ ਸਹੂਲਤਾਂ ਦਿੱਤੀਆਂ ਨੇ, ਘਰ-ਬਾਰ ਸਭ ਕੁਝ ਵਧੀਆ ਗਿਆ, ਕਾਰੋਬਾਰ ਬੜਾ ਸੋਹਣਾ ਹੈ, ਪਰ ਕੀ ਕਰੀਏ, ਮਨ ਟਿਕਦਾ ਹੀ ਕੋਈ ਨਹੀਂ ਹੈ। ਹੱਥ ਦੇ ਵਿੱਚ ਦੋ ਛਾਪਾਂ ਪਾਈਆਂ ਨੇ, ਉਹ ਵੀ ਰਾਸ਼ੀ ਦੀਆਂ, ਤੇ ਉਦਾਂ ਗੁਰੂ ਸਾਹਿਬ ਜੀ ਨੂੰ ਸਿਜਦਾ ਕਰਦਾ ਹੈ। ਮਹਾਰਾਜ ਕਹਿੰਦੇ ਨੇ ਕਾਹੇ ਕੀ ਕੁਸਲਾਤ ਹਾਥ ਦੀਪ ਕੁਵੇਂ ਪਰੇ। ਤੁਹਾਨੂੰ ਪਰਮਾਤਮਾ ਨੇ ਬਾਦਸ਼ਾਹੀ ਦਿੱਤੀ ਹੈ ਤੇ ਮਹਾਰਾਜ ਕਹਿੰਦੇ ਨੇ ਸੁਪਨੇ ਪਿਆ ਭਿਖਾਰੀ। ਤੁਸੀਂ ਤੇ ਭਿਖਾਰੀਆਂ ਵਾਂਗੂ, ਜਿਵੇਂ ਇੱਕ ਰਾਜੇ ਨੂੰ ਸੁਪਨਾ ਆਇਆ ਤੇ ਸੁਪਨੇ ਦੇ ਅੰਦਰ ਉਹ ਆਪਣੇ ਆਪ ਨੂੰ ਭਿਖਾਰੀ ਮਹਿਸੂਸ ਕਰਦਾ ਕਿ ਇਦਾਂ ਆ ਜਿਹੜਾ ਜੀਵਨ ਹੈ ਇਹ ਵਾਹਿਗੁਰੂ ਜੀ ਨੇ ਸਾਨੂੰ ਦਿੱਤਾ ਉਸ ਵਾਹਿਗੁਰੂ ਜੀ ਦੀ ਬੰਦਗੀ ਕਰਨ ਦੇ ਲਈ। ਪਰ ਅਛਤ ਰਾਜ ਬਿਸ਼ਰਤ ਦੁਖ ਪਾਇਆ ਸੋ ਗਤ ਪਈ ਹਮਾਰੀ। ਇਦਾਂ ਦੀ ਸਾਡੀ ਅਵਸਥਾ ਬਣੀ ਪਈ ਹੈ। ਅਸੀਂ ਉਸ ਪਰਮਾਤਮਾ ਵਾਹਿਗੁਰੂ ਜੀ ਦੇ ਨਾਲੋਂ ਵਿਛੜ ਚੁੱਕੇ ਹਾਂ। ਤੇ ਦੀਨ ਦਿਆਲ ਸੱਚੇ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ ਅਗਿਆਨ ਅੰਧੇਰਸ ਸੂਝਸ ਨਾਹੀ। ਇਹ ਜਿਹੜਾ ਅਗਿਆਨਤਾ ਦਾ ਹਨੇਰਾ ਹੈ, ਇਸ ਹਨੇਰੇ ਦੇ ਅੰਦਰ ਬੰਦੇ ਨੂੰ ਸੁਝਦਾ ਕੁਝ ਨਹੀਂ, ਕੁਝ ਨਹੀਂ ਜੇ ਸੁਝਦਾ। ਅੱਜ ਸਾਰੀ ਦੁਨੀਆ ਠਗਾਉਣ ਦੇ ਲਈ ਤਿਆਰ ਹੈ, ਕੋਈ ਠੱਗਣ ਵਾਲਾ ਚਾਹੀਦਾ ਹੈ। ਹਰ ਦੁਨੀਆ ਬਸ ਕਹਿਣਾ ਕੁਝ ਨਹੀਂ ਹੈ। ਤੁਸੀਂ ਜਾ ਕੇ ਪਾਣੀ ਦਾ ਗਲਾਸ ਮੰਗੋ ਤੇ ਕਹਿ ਦਿਓ ਜੀ ਅਸੀਂ ਤੇ ਫੱਕਰ ਬੰਦੇ ਹਾਂ, ਸਾਨੂੰ ਕਿਸੇ ਚੀਜ਼ ਦੇ ਨਾਲ ਕੋਈ ਸੰਬੰਧ ਨਹੀਂ। ਉਸ ਘਰ ਘਰ ਅੰਦਰ ਬੱਚੇ ਹੁੰਦੇ ਹੀ ਨੇ ਤੇ ਉਹਨਾਂ ਨੂੰ ਮਾਈ ਵਿਚਾਰੀ, ਕਿਉਂਕਿ ਦਿਨੇ ਮਾਈਆਂ ਵਿਚਾਰੀਆਂ ਘਰੇ ਇਕੱਲੀਆਂ ਹੁੰਦੀਆਂ ਨੇ, ਬੰਦੇ ਵਿਚਾਰੇ ਕੰਮ ਦੇ ਉੱਤੇ ਗਏ ਹੁੰਦੇ, ਤੇ ਮਾਈਆਂ ਵੈਸੇ ਹੀ ਥੋੜਾ ਜਿਹਾ ਮਨ ਕਰਕੇ ਡਰ ਜਾਂਦੀਆਂ।
ਤੇ ਤੁਸੀਂ ਪਾਣੀ ਦਾ ਗਲਾਸ ਪੀਣਾ, ਪਾਣੀ ਦਾ ਗਲਾਸ ਪੀ ਕੇ ਉਹਨਾਂ ਨੇ ਕਹਿਣਾ, ਮਾਈ ਚਾਹੀਦਾ ਮੈਨੂੰ ਕੁਝ ਨਹੀਂ ਹੈ, ਮੈਂ ਤੈਨੂੰ ਇੱਕ ਗਿਆਨ ਦੀ ਗੱਲ ਦੇ ਰਿਹਾ, ਪਤੇ ਦੀ ਗੱਲ ਦੇ ਰਿਹਾ, ਕਰਨਾ ਹੋਏ ਤੇਰੀ ਮਰਜ਼ੀ ਹੈ, ਨਹੀਂ ਕਰਨਾ ਤੇਰੀ ਮਰਜ਼ੀ ਹੈ, ਤੁਹਾਡੇ ਘਰ ਅੰਦਰ ਨਾ ਸੰਕਟ ਬਹੁਤ ਭਾਰੀ ਹੈ। ਬਸ ਨਾਲ ਇਹ ਕਹਿ ਦੇਣਾ, ਮੈਨੂੰ ਲੋਭ ਲਾਲਚ ਕੋਈ ਨਹੀਂ, ਮੈਂ ਤੇ ਸਿਰਫ ਇਹ ਦੱਸਣ ਆਇਆ ਕਿ ਤੁਹਾਡੇ ਘਰ ਅੰਦਰ ਸੰਕਟ ਬਹੁਤ ਭਾਰੀ ਹੈ। ਤੇ ਉਹ ਵਿਚਾਰੀ ਮਾਈ, ਉਹ ਭੈਣ ਵਿਚਾਰੀ ਡਰ ਜਾਵੇਗੀ। ਫਿਰ ਤੁਸੀਂ ਦਿਲਾਸਾ ਦਿਓ, ਨਹੀਂ ਨਹੀਂ ਡਰਨ ਵਾਲੀ ਕੋਈ ਗੱਲ ਨਹੀਂ ਹੈ, ਤੁਸੀਂ ਜੇਕਰ ਮੇਰੀ ਗੱਲ ਨੂੰ ਮੰਨ ਲਓਗੇ ਤੇ ਤੁਹਾਡੇ ਇਹ ਸੰਕਟ ਦੂਰ ਹੋ ਸਕਦੇ ਨੇ। ਸੰਕਟ ਬਹੁਤ ਭਾਰੀ ਹੈ, ਬਸ ਥੋੜਾ ਜਿਹਾ ਉਪਾਅ ਕਰਨਾ ਪਵੇਗਾ। ਬੰਦਾ ਉੱਥੇ ਹੀ ਫਸ ਜਾਂਦਾ। ਮਹਾਰਾਜ ਕਹਿੰਦੇ ਨੇ ਇਹੀ ਤੇ ਅਗਿਆਨਤਾ ਦਾ ਹਨੇਰਾ। ਉਹ ਪਿਆਰਿਓ, ਜੇ ਉਸ ਨੂੰ ਸਾਡੇ ਸੰਕਟਾਂ ਬਾਰੇ ਪਤਾ ਹੋਵੇ ਤੇ ਉਹਦਾ ਆਪਣਾ ਜੀਵਨ ਕਿਉਂ ਸੰਕਟ ਦੇ ਵਿੱਚ ਰਵੇ? ਉਹਦਾ ਆਪਣਾ ਜੀਵਨ ਤੇ ਸੰਕਟ ਦੇ ਵਿੱਚ ਹੈ ਤੇ ਉਹ ਸਾਡੇ ਸੰਕਟ ਦੱਸਦਾ ਪਿਆ। ਕਿਉਂ ਦੱਸ ਰਿਹਾ ਏ? ਕਿਉਂਕਿ ਉਸ ਨੂੰ ਪਤਾ ਹੈ ਕਿ ਜਿਹੜੀ ਸਾਡੀ ਮੱਤ ਹੈ ਨਾ, ਉਹ ਸਾਡੀ ਮੱਤ ਸੰਕਟ ਦੇ ਨਾਮ ਤੇ, ਬਿਪਤਾ ਦੇ ਨਾਮ ਤੇ, ਦੁੱਖ ਦੇ ਨਾਮ ਤੇ ਅਸੀਂ ਬੰਦੇ ਛੇਤੀ ਘਬਰਾ ਜਾਂਦੇ ਹਾਂ, ਕਿਉਂਕਿ ਸਾਨੂੰ ਸਮਝ ਨਹੀਂ ਹੈ। ਮਹਾਰਾਜ ਕਹਿੰਦੇ ਨੇ ਜਿਹਨੂੰ ਸਮਝ ਨਹੀਂ ਨਾ, ਉਹਦੇ ਅੰਦਰ ਅਗਿਆਨਤਾ ਹੈ, ਤੇ ਅਗਿਆਨਤਾ ਵਾਲਾ ਬੰਦਾ ਛੇਤੀ ਡੋਲ ਜਾਂਦਾ। ਅਗਿਆਨ ਅੰਧੇਰਸ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਉਹਨੂੰ ਸੁਝਦਾ ਹੀ ਕੁਝ ਨਹੀਂ ਹੈ। ਮਨ ਰੇ ਕੋਨ ਕੁਮਤ ਤੈ ਲੀਨੀ, ਕੁਝ ਪਤਾ ਹੀ ਨਹੀਂ ਹੈ। ਕੁਮਤ ਦੇ ਅਰਥ ਨੇ ਭੈੜੀ ਮਤ। ਪਰ ਦਾਰਾ ਨਿੰਦਿਆ ਰਸ ਰਚਿਓ RAM ਭਗਤ ਨੇ ਕੀਨੀ। ਪਰਮਾਤਮਾ ਦੀ ਭਗਤੀ ਨਹੀਂ। ਕਿਉਂ? ਕਿਉਂਕਿ ਸਾਹਿਬ ਕਹਿੰਦੇ ਨੇ ਅਗਿਆਨ ਅੰਧੇਰਾ, ਅੰਧੇਰਾ ਅਗਿਆਨਤਾ ਦਾ ਇਤਨਾ ਹਨੇਰਾ ਹੈ। ਅਸੀਂ ਇਸ ਜੀਵਨ ਨੂੰ ਸੱਤ ਕਰਕੇ ਮੰਨਿਆ ਹੈ, ਅਸੀਂ ਹਰ ਚੀਜ਼ ਨੂੰ ਸੱਤ ਕਰਕੇ ਮੰਨਿਆ। ਜੇ ਸੱਤ ਨਹੀਂ ਮੰਨਿਆ, ਜੇ ਸਾਡਾ ਯਕੀਨ ਨਹੀਂ ਹੈ, ਤੇ ਸਾਡਾ ਪਰਮਾਤਮਾ ਤੇ ਯਕੀਨ ਨਹੀਂ। ਇਹਦੇ ਉੱਤੇ ਭਰੋਸਾ ਬੱਝਣਾ ਬੜਾ ਔਖਾ ਹੈ। ਗੁਰੂ ਸਾਹਿਬ ਕਹਿ ਰਹੇ ਨੇ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲੱਭ ਰੰਗਾਏ। ਇਹ ਜਿਹੜਾ ਤਨ ਹੈ, ਇਸ ਤਨ ਦੇ ਉੱਤੇ ਮਾਇਆ ਨੇ ਆਪਣਾ ਪ੍ਰਭਾਵ ਪਾਇਆ ਹੈ। ਗੁਰੂ ਸਾਹਿਬ ਜੀ ਦੇ ਅਸੀਂ ਰੋਜ਼ ਬਾਣੀ ਅੰਮ੍ਰਿਤ ਵੇਲੇ ਪੜ੍ਹਦੇ ਹਾਂ, ਦੀਨ ਦਿਆਲ ਸੱਚੇ ਸਤਿਗੁਰੂ ਜੀ ਆਖਦੇ ਨੇ ਲਿਵ ਛੁੱਟ ਕੀ। ਲਿਵ ਦੇ ਅਰਥ ਹੁੰਦੇ ਨੇ ਧਿਆਨ, ਧਿਆਨ ਛੁੱਟ ਗਿਆ।